ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਸਾਰੇ ਹੀ ਜੋ ਗੁਰੂ ਕਿਰਪਾ ਨਾਲ ਗੁਰਸਿੱਖੀ ਦੇ ਧਾਰਨੀ ਹਾਂ, ਭਗਤੀ ਵਾਲੇ ਮਾਰਗ ਤੇ ਤੁਰੇ ਹਾਂ, ਤਾਂਘ ਹੈ ਦਰਸ਼ਨਾਂ ਦੀ ਮਹਾਰਾਜ ਜੀਆਂ ਦੀ, ਤਾਂਘ ਹੈ ਨਾਮ ਰੂਪੀ ਰਸ ਦੀ ਕਿ ਨਾਮ ਚੱਲੇ, ਸੁਰਤ ਦੇ ਸ਼ਬਦ ਦਾ ਮਿਲਾਪ ਹੋ ਜੇ, ਭਾਵ ਆਨੰਦ ਬਣ ਜੇ। ਇਹਦੇ ਵਾਸਤੇ ਇੱਕ ਬੇਨਤੀ ਨਿੱਜੀ ਤੌਰ ਤੇ ਦਾਸ ਦੀ ਕਿ ਭਾਈ ਇਹ ਮਾਰਗ ਹੈ ਸਹਿਜ ਵਾਲਾ, ਬ੍ਰਹਮ ਗਿਆਨ ਵਾਲਾ ਮਾਰਗ, ਭਗਤੀ ਵਾਲਾ ਮਾਰਗ, ਪਰਮਾਤਮਾ ਦੀ ਪੂਜਾ, ਨਿਰੰਕਾਰ ਅਕਾਲ ਪੁਰਖ ਦਾ ਧਿਆਨ, ਬਹੁਤ ਹੀ ਸਹਿਜ ਮਾਰਗ ਹੈ। ਇਹ ਤੱਤ ਵਾਲਾ ਮਾਰਗ ਨਹੀਂ, ਜਲਦਬਾਜ਼ੀ ਵਾਲਾ ਮਾਰਗ ਨਹੀਂ। ਫਰਜ਼ ਕਰੋ ਕਈ ਸਾਲਾਂ ਤੋਂ ਲਾ ਦਿਨ ਦੀ ਦਸ ਸਾਲਾਂ ਦੀ ਗੱਲ ਕਰਾਂਗੇ, ਪਰ ਲੱਗੇ ਹਾਂ ਗੁਰੂ ਘਰ ਜਾ ਨਿਤਨੇਮ ਸਭ ਹੋ ਰਿਹਾ, ਸੇਵਾ ਵੀ ਹੋ ਰਹੀ, ਸਿਮਰਨ ਵੀ ਹੋ, ਉਸ ਤੋਂ ਬਾਵਜੂਦ ਵੀ ਅਜੇ ਜੋ ਅਵਸਥਾ ਬਣਨੀ ਸੀ ਨਹੀਂ ਬਣੀ। ਪਰ ਸੋਚਣਾ ਇਹ ਹੈ ਵੀ ਸਮਰੱਥ ਗੁਰੂ ਤੋਂ ਕੋਈ ਘਾਟ ਨਹੀਂ, ਗੁਰੂ ਮਹਾਰਾਜ ਪੂਰੇ ਨੇ, ਪਰਮਾਤਮਾ ਵਾਹਿਗੁਰੂ ਸਰਬ ਕਲਾ ਸਮਰੱਥ ਹੈ, ਸਭ ਦੀ ਬਿਰਥਾ ਜਾਣਦਾ ਹੈ ਤੇ ਪਰਿਪੂਰਨ ਹੈ। ਗੁਰੂ ਸਾਹਿਬ ਵੀ ਪੂਰੇ ਨੇ, ਪਰਮਾਤਮਾ ਪੂਰਾ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇਹਦਾ ਭਾਵ ਇਹ ਹੈ ਵੀ ਸਾਡੇ 'ਚ ਨਾ ਕੋਈ ਨਾ ਕੋਈ ਅਜੇ ਘਾਟ ਹੈ। ਉਹਦੇ ਲਈ ਨਾ ਬਸ ਇੱਕੋ ਹੀ ਦਾਸ ਨੇ ਸਮਝਿਆ, ਇੱਕ ਮਨ ਬਣਾ ਕੇ ਚੱਲੀਏ ਕਿ ਪਰਮਾਤਮਾ ਵਾਹਿਗੁਰੂ ਜਿਉ ਭਾਵੇ ਤਿਉ ਰਾਖ ਲੈ, ਸਰਨ ਪ੍ਰਭ ਆਏ ਰਾਮ ਰਾਜ। ਅੰਦਰ ਨਾ ਇੱਕ ਸੁਖਮਨੀ ਸਾਹਿਬ ਦਾ ਬੰਦ ਹੈ, ਆਪਾਂ ਜ਼ਰੂਰ ਪੜ੍ਹੀਏ, ਸ਼ਾਇਦ ਆਪ ਜੀ ਨੂੰ ਗੱਲ ਪਕੜ ਆ ਜੇ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੈ ਸਿਰ ਧਿਆਵੈ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ, ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਦੋ ਗੱਲਾਂ ਦੱਸੀਆਂ ਮਹਾਰਾਜ ਜੀ ਨੇ ਵੀ ਗੁਰ ਕੇ ਗ੍ਰਹਿ ਸੇਵਕ ਜੋ ਰਹੈ। ਹੁਣ ਗ੍ਰਹਿ ਕੀ ਹੈ? ਆਪਣਾ ਘਰ ਵੀ ਲਾ ਲਓ ਤੇ ਨਿਜ ਘਰ ਵੀ ਲਾ ਲਓ ਤੇ ਮਹਿਲ ਲਾ ਲਓ ਪਰਮਾਤਮਾ ਦਾ। ਜਿਹੜਾ ਪ੍ਰਾਣੀ ਚਾਹੁੰਦਾ ਹੈ ਕਿ ਮੇਰਾ ਮਨ ਪ੍ਰਭੂ ਨਾਲ ਜੁੜਿਆ ਰਹੇ, ਗੁਰੂ ਨਾਲ ਟਿਕਿਆ ਰਹੇ, ਪਹਿਲੀ ਗੱਲ ਤੇ ਗੁਰੂ ਕੀ ਆਗਿਆ ਮਨ ਮੈਂ ਸਹਿ।
ਉਹ ਸਮਰੱਥ ਗੁਰੂ ਦੀ ਆਗਿਆ ਮਨੁੱਖ ਆਪਸ ਕੋ ਕਛ ਨਾ ਜਨਾਵੇ, ਆਪਣੀ ਹੋਂਦ ਨਹੀਂ ਦਰਸਾਣੀ, ਗੁਰੂ ਘਰ ਜਾਣਾ ਮਿਟਾਉਣ ਵਾਸਤੇ, ਆਪਣੇ ਆਪੇ ਨੂੰ ਨਾ ਕਿ ਜਤਾਉਣ ਵਾਸਤੇ। ਆਪਸ ਕੋ ਜੋ ਜਾਣੇ ਨੀਚਾ, ਸੋ ਗੁਣੀਐ ਸਭ ਤੇ ਉੱਚਾ। ਪਹਿਲੀ ਗੱਲ ਆ ਗਿਆ ਸਤ ਕਰਕੇ ਮੰਨਣੀ, ਤਰਕਵਾਦ ਨਹੀਂ। ਦੂਸਰਾ ਹੁਕਮ ਵਿੱਚ ਚੱਲਣਾ, ਰਜ਼ਾ ਵਿੱਚ ਤੁਰਨਾ। ਤੀਸਰਾ ਹਿਰਦੇ ਅੰਦਰ ਨਾਮ ਧਿਆਣਾ, ਵਾਹਿਗੁਰੂ ਦਾ ਜਾਪ, ਅੰਤਰ ਗੁਰੂ ਅਰਾਧਨਾ, ਜਿਹਵਾ ਜਪ ਗੁਰੂ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਣੀ ਸੁਨਾ ਗੁਰ ਨਾਉ ਦੀ ਵਿਧੀ ਲਾ ਕੇ ਅੱਖਾਂ ਬੰਦ ਕਰਕੇ ਮਨ ਮੰਦਰ ਵਿੱਚ ਜਾਣਾ ਹੈ, ਵਾਹਿਗੁਰੂ ਸ਼ਬਦ ਉਚਾਰਨ ਕਰਨਾ, ਉਸ ਨੂੰ ਕੰਨਾਂ ਰਾਹੀਂ ਸੁਣ ਕੇ ਮਨ ਤੇ ਵਸਾਉਣਾ ਤੇ ਧਿਆਨ ਪਰਮਾਤਮਾ ਵਿੱਚ। ਅਕਾਲ ਪੁਰਖ ਦੀ ਹੋਂਦ ਹੈ, ਮੇਰੇ ਅੰਦਰ ਵੀ ਰਮਿਆ ਹੈ, ਬਾਹਰ ਵੀ ਹਾਜ਼ਰ ਨਾਜ਼ਰ। ਫਿਰ ਗੁਰੂ ਪਿਆਰੇ ਮਨ ਵੇਚ ਸਤਿਗੁਰ ਕੇ ਪਾਸ। ਇਹ ਕਰੜ ਇਹ ਸਖਤ ਜਿਹੜੀ ਹੈ ਸ਼ਰਤ ਬੜੀ ਕੀਮਤੀ ਹੈ, ਬੜੀ ਕਰੜੀ ਹੈ। ਹੁਣ ਮਚ ਮਨ ਵੇਚਣਾ ਕੀ ਹੈ? ਮਨ ਕੋਈ ਪਦਾਰਥ ਹੈ ਨਹੀਂ, ਨਾ ਕਿ ਮਨ ਅੰਗ ਹੈ ਸਰੀਰ ਦਾ। ਸੰਗ੍ਰਹਿ ਹੈ ਵਿਚਾਰਾਂ ਦਾ, ਸੰਚਨ ਹੈ ਵਿਚਾਰਧਾਰਾ ਦਾ, ਫੁਰਨਿਆਂ ਦਾ। ਫੁਰਨੇ ਉੱਠੇ ਇੱਕ ਵਾਰੀ, ਦੋ ਵਾਰੀ ਸੰਕਲਪ ਬਣਿਆ, ਵਿਚਾਰ ਬਣੇ, ਵਿਚਾਰ ਮਨ ਤੇ ਦ੍ਰਿੜ ਹੋ ਗਿਆ, ਮਨ ਬਣ ਗਿਆ। ਮਨ ਨੇ ਬਣਦਿਆਂ ਹੀ ਇੰਦਰੀਆਂ ਨੇ ਆਪਣਾ ਕੰਮ ਕਰਤਾ, ਕਰਮ ਕਾਂਡ ਹੋ ਗਿਆ, ਉਹ ਕਰਮ ਹੋ ਗਿਆ। ਭਲੇ ਵਾਲੇ ਫੁਰਨੇ ਸੀ, ਭਲਾ ਕਰਮ ਹੋ ਗਿਆ, ਭੈੜੇ ਵਿਚਾਰ ਹੋਏ, ਭੈੜਾ ਮਨ ਬਣਿਆ, ਬੁਰੇ ਕਰਮ ਹੋ ਗਏ। ਇੱਥੇ ਜ਼ਰੂਰਤ ਹੈ ਜਿਉ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਥੰਮਨ। ਸ਼ਬਦ ਦੀ ਕਮਾਈ ਦੀ ਵਿਚਾਰਧਾਰਾ, ਬਾਣੀ ਦਾ ਪਾਠ ਠੰਮੇ ਨਾਲ ਕਰੋ, ਪ੍ਰੇਮ ਨਾਲ ਸਹਿਜ ਪਾਠ ਜ਼ਰੂਰ ਕਰੋ, ਕੱਲੀ ਕੱਲੀ ਗੱਲ ਦਾ ਜਵਾਬ ਮਿਲੇਗਾ। ਪੰਕਤੀ ਨੂੰ ਵਿਚਾਰ ਕੇ ਪੜ੍ਹੋ। ਫਿਰ ਗੁਰੂ ਪਿਆਰੇ ਮਨ ਵੇਚੈ ਸਤਿਗੁਰ ਕੇ ਪਾਸ, ਇਸ ਸੇਵਕ ਕੇ ਕਾਜ ਰਾਸ। ਹੁਣ ਤੁਹਾਡੇ ਮਨ ਵਿੱਚ ਸਾਰੀ ਗੱਲ ਵਿਚਾਰਧਾਰਾ ਗੁਰੂ ਵਾਲੀ ਟਿਕ ਗਈ, ਆਪਣੇ ਆਪ ਹੀ ਗੁਰੂ ਪਿਆਰੋ ਦਇਆ ਨਿਕਲੇਗੀ, ਧਰਮ ਨਿਕਲੇਗਾ, ਪੁੰਨ ਦਾਨ ਅੰਦਰੋਂ ਨਿਕਲਣਗੇ। ਗੁਰੂ ਦੀ ਆਗਿਆ ਸਤ ਸਦਕੇ ਮੰਨੀ ਜਾਏਗੀ, ਰਜ਼ਾ ਵੀ ਤੁਰਨਾ ਆ ਜਾਏਗਾ। ਸ਼ਬਦ ਦੀ ਕਮਾਈ ਨਾਲ, ਸ਼ਬਦ ਦੇ ਵਿਚਾਰ ਨਾਲ, ਖਾਲੀ ਚੁੰਝ ਗਿਆਨ ਨਹੀਂ, ਸੁਣਾ ਸੁਣਾਇਆ ਨਹੀਂ। ਜਿੰਨੀ ਮਰਜ਼ੀ ਕਥਾ ਸੁਣ ਲਓ, ਜਿੰਨੇ ਮਰਜ਼ੀ ਕਿਤਾਬਾਂ ਪੜ੍ਹ ਲਓ ਗਿਆਨਵਾਨ ਸੰਤਾਂ ਦੀਆਂ, ਪਰ ਜੇਕਰ ਪ੍ਰੈਕਟੀਕਲ ਤੌਰ 'ਤੇ ਨਹੀਂ ਕਮਾਈ ਕੀਤੀ, ਸ਼ਬਦ ਦੀ ਲਾਹਾ ਨਹੀਂ ਬਣ ਸਕਦਾ। ਇੱਕ ਬਚਨ ਆਉਂਦਾ ਹੈ ਜਪਜੀ ਸਾਹਿਬ ਵਿੱਚ, ਇੱਕ ਦੋ ਜੀਵੋ ਲੱਖ ਹੋਵੇਂ, ਲੱਖ ਹੋਵੇਂ ਲੱਖ ਵੀਸ, ਲੱਖ ਲੱਖ ਗੇੜਾ ਆਖੀ ਏਕ ਨਾਮ ਜਗਦੀਸ਼। ਲੱਖਾਂ ਵਾਰੀ ਵਾਹਿਗੁਰੂ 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 ਕਰਦੇ ਹਾਂ ਕਿ ਇੱਕ ਵਾਰੀ ਵਾਹਿਗੁਰੂ ਕਹਿਣਾ ਜੀ, ਭਿੱਜੇ ਮਨ ਤੋਂ, ਜੁੜੇ ਮਨ ਤੋਂ। ਅਗਲਾ ਬੰਦ ਕਹਿੰਦੇ ਮਹਾਰਾਜ ਜੀ, ਸੇਵਾ ਕਰਤ ਹੋਏ ਨਿਹਕਾਮੀ, ਵੀ ਸੇਵਾ ਕਰਦਿਆਂ ਬਿਨਾਂ ਕਾਮ। ਸਾਡੀ ਆਮ ਤੌਰ 'ਤੇ ਦਾਸ ਵੀ ਸ਼ਾਮਿਲ ਹੈ, ਕੋਈ ਵੀ ਅਰਦਾਸ ਹੈ, ਪਾਠ ਹੈ, ਉਸ ਕਾਮਨਾ ਹੁੰਦੀ ਹੈ, ਅਹਿਮ ਕਾ ਕੰਮ ਹੋ ਜੇ, ਇਹੀ ਲਾ ਲਓ ਕਿ ਮੈਨੂੰ ਦਰਸ਼ਨ ਹੋਣ ਮਹਾਰਾਜ ਜੀ ਦੇ, ਮੇਰਾ ਨਾਮ ਚੱਲੇ, ਅਰਦਾਸ ਹੈ ਅੰਦਰ, ਕਾਮਨਾ ਇੱਛਾ ਰਹਿਤ ਹੈ।
ਮਹਾਰਾਜ ਕਹਿੰਦੇ ਨੇ ਕਿ ਭਾਈ ਧਰਮੀ ਧਰਮ ਕਰੇਗਾ ਵਾਵੇਂ ਮੰਗੇ ਮੋਖ ਦੁਆਰ। ਪੜ੍ਹੋ ਆਸਾ ਦੀ ਵਾਰ ਪੰਕਤੀ। ਧਰਮੀ ਧਰਮ ਕਰੇ, ਧਰਮੀ ਪੁਰਸ਼ ਹੈ, ਕੋਈ ਅਣਤਾਈ ਨਹੀਂ, ਧਰਮ ਕਰੇ ਧਰਮ ਹੀ ਕਮਾ ਲਿਆ। ਅਗਲਾ ਵਚਨ ਗਾਵਾ ਕੀ ਗਵਾਂਦੇ, ਉਹ ਗਵਾ ਲਿਆ। ਕਿਵੇਂ ਗਵਾ ਲਿਆ? ਮੰਗੇ ਮੁਖ ਦੁਆਰ, ਉਹਨਾਂ ਨੇ ਰੱਬ ਦੇ ਕੋਲ ਮੁਕਤੀ ਮੰਗ ਲਈ। ਇੱਥੋਂ ਵਿਚਾਰਨ ਦੀ ਗੱਲ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਸਮਰੱਥ ਗੁਰੂ ਬੇਅੰਤ ਹੈ, ਜਾਣੀ ਜਾਣ ਹੈ। ਉਹਨੂੰ ਪਤਾ ਮੈਂ ਆਪਣੇ ਸਿੱਖ ਨੂੰ, ਸ਼ਰਧਾਲੂ ਨੂੰ, ਆਪਣੇ ਜਿਹੜਾ ਪਿਆਰ ਹੈ ਨਾਮ ਜਪਣ ਵਾਲੇ ਨੂੰ ਮੁਕਤ ਕਰਨਾ ਪਤਾ ਨਹੀਂ, ਪਤਾ ਉਸਨੂੰ। ਆਪੇ ਜਾਣੇ ਕਰੇ ਆਪ, ਆਪੇ ਆਪੇ ਆਣੇ ਰਾਸ ਤਿਸ ਅੱਗੇ ਨਾਨਕਾ ਖਲੇ ਕੀ ਅਰਦਾਸ। ਬਾਰ ਬਾਰ ਬੇਨਤੀ ਅਰਦਾਸ ਕਰਨਾ ਕਰੀਏ ਤਾਂ ਕਿ ਗੁਰੂ ਦੀ ਗੱਲ ਹਿਰਦੇ ਟਿਕ ਜੇ ਤੇ ਸਾਡੀ ਗੱਲ ਗੁਰੂ ਤੱਕ ਪਹੁੰਚੇ। ਬਸ ਜਦੋਂ ਨਿਸ਼ਕਾਮਤਾ ਆ ਜਾਏਗੀ ਨਾ, ਬਸ ਪ੍ਰੇਮ ਦੇ ਨਾਲ ਮਨ ਤਨ ਨਾਮ ਜਪੋ ਲਿਵ ਲਾਈ, ਦੁੱਖ ਦਰਦ ਮਨ ਤੇ ਪੋ ਜਾਈ। ਇਹ ਪੰਕਤੀ ਸੁਖਮਨੀ ਸਾਹਿਬ ਦੀ ਹੈ। ਮਨ ਤਨ ਨਾਮ ਜਪੋ ਲਿਵ ਲਾਈ, ਲਿਵ ਲਾ ਕੇ ਨਾਮ ਜਪਣਾ। ਉਹ ਜਿਸ ਤਰ੍ਹਾਂ ਮਰਜ਼ੀ ਅੰਤਰ ਚੌਂਕੜਾ ਮਾਰ ਕੇ, ਜਿਵੇਂ ਤੁਹਾਡਾ ਸਿਰ ਦੀ ਅਵਸਥਾ ਹੈ, ਨਹੀਂ ਚੌਂਕੜਾ ਵੱਜਦਾ ਕੁਰਸੀ 'ਤੇ ਬੈਠ ਕੇ, ਫੀਸ 'ਤੇ ਵੀ, ਜਿਵੇਂ ਲੱਗਦਾ ਆਪ ਜੀਆਂ ਨੂੰ, ਪਰ ਸੁਰਤੀ ਧਿਆਨ ਅਕਾਲ ਪੁਰਖ ਦੇ ਚਰਨਾਂ ਵਿੱਚ, ਧੁਨ ਵਾਹਿਗੁਰੂ ਵਿੱਚ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਥ ਕਹਾਣੀ। ਗੁਰੂ ਨਾਨਕ ਦੇਵ ਜੀ ਮਹਾਰਾਜ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਥ ਕਹਾਣੀ, ਇਹ ਅਵਸਥਾ ਬਣ ਜਾਣੀ ਹੈ। ਇਸ ਕਰਕੇ ਡੋਲਣਾ ਨਹੀਂ, ਨਹੀਂ ਬਣੀ। ਹੋਰ ਬੇਨਤੀ ਨਹੀਂ, ਅਰਦਾਸ ਕਰੋ, ਨਾਲ ਸਿਮਰਨ ਵਧਾ ਦਿਓ, ਆਪਣਾ ਮੁਲਾਂਕਣ ਕਰੋ। ਜਿਉਂ ਜਿਉਂ ਗੁਰੂ ਪਿਆਰ ਰਹਿਤ ਬਣੇਗੀ, ਅੰਦਰੋਂ ਮਨ ਜੁੜੇਗਾ, ਪਰਮਾਤਮਾ ਦੀ ਕਿਰਪਾ ਬਣ ਜਾਏਗੀ। ਅੱਜ ਕੁਝ ਕੱਲ੍ਹ ਕੁਝ ਸਹਿ ਸੁਭਾਏ ਅਵਸਥਾ ਬਣ ਜਾਏਗੀ ਪਿਆਰ ਵਾਲੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਓ ਪ੍ਰੇਮ ਨਾਲ ਜਪਣਾ ਕਰੀਏ ਤਾਂ ਕਿ ਸਾਡੇ ਵੀ ਸਭ ਤੇ ਸੁਰਤ ਇੱਕ ਹੋ ਸਕੇ ਤੇ ਗੁਰੂ ਦੀ ਖੁਸ਼ੀ ਮਿਲ ਸਕੇ। ਵਾਹਿਗੁਰੂ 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 ਵਾਹਿਗੁਰੂ। ਜਿਵੇਂ ਜੀਭਾ ਉਚਾਰਨ ਕਰਦੀ ਹੈ, ਉਸ ਸ਼ਬਦ ਨੂੰ ਸੁਣੋ ਵਾਹਿਗੁਰੂ ਨੂੰ ਕੰਨਾਂ ਦੇ ਰਾਹੀਂ, ਉਹਦੇ ਉੱਤੇ ਇਸ ਢੰਗ ਨਾਲ ਜੁੜਨਾ ਹੈ, ਧੁਨ ਨੂੰ ਪਕੜਨਾ ਹੈ। ਨਾਭੀ ਤੋਂ ਆ ਰਹੀ ਹੈ, ਧੁਨੀ ਚੋਂ ਆ ਰਹੀ ਹੈ, ਬਸ ਜਾ ਕਿੱਥੇ ਰਹੀ, ਉੱਪਰ ਨੂੰ ਜਾ ਰਹੀ ਹੈ, ਉਸ ਨਾਲ ਬਸ ਸੁਰ ਚਲੇ ਆਪਣੇ ਆਪ ਹੀ। ਅੱਜ ਕੁਛ ਕੱਲ੍ਹ ਕੋ ਜਿਉਂ ਜਿਉਂ ਅਵਸਥਾ ਬਣੇਗੀ, ਗੁਰੂ ਸਾਹਿਬ ਕਿਰਪਾ ਕਰਨਗੇ। ਸਹਿਜੇ ਸਹਿਜੇ ਗੁਰੂ ਪਿਆਰਿਓ, ਛਿਮ ਛਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਕਿਰਪਾ ਹੋ ਜਾਣੀ ਹੈ। ਸੋ ਮਹਾਰਾਜ ਸਹਾਈ ਹੋਣ, ਸਭ ਨੂੰ ਆਨੰਦਮਈ ਨਾਮ ਰੂਪੀ ਤਨ ਤੇ ਸਹਿਜ ਵਾਲਾ ਮਾਰਗ ਬਖਸ਼ਣ, ਜਿਸ ਨੂੰ ਬਣਾ ਕੇ ਕਿਰਪਾ ਹੋ ਸਕੇ। ਮਹਾਰਾਜ ਆਪ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।